Waheguru ji ਕਾ ਖਾਲਸਾ, Waheguru ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਮੇਰੇ ਚੈਨਲ Akal Purkh ਵਿੱਚ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਤੁਹਾਨੂੰ ਮੇਰੇ ਆਉਣ ਵਾਲੀ ਵੀਡੀਓ ਦੇ ਨੋਟੀਫਿਕੇਸ਼ਨ ਮਿਲ ਸਕਣ। ਅੱਜ ਮੈਂ ਤੁਹਾਡੇ ਲਈ ਜਿਹੜਾ ਟੌਪਿਕ ਲੈ ਕੇ ਆਈ ਹਾਂ, ਉਹ ਹੈਗਾ ਹੈ ਕਿ Zafarnama ਕੀ ਸੀ, ਕਿਉਂ ਸ੍ਰੀ Guru Gobind Singh Ji ਨੇ ਔਰੰਗਜ਼ੇਬ ਨੂੰ ਲਿਖਿਆ ਸੀਗਾ। ਸਾਲ ਸਤਾਰਾਂ ਸੌ ਪੰਜ ਦਾ ਸਮਾਂ ਸੀ। Guru Gobind Singh Ji ਅਨੰਦਪੁਰ ਸਾਹਿਬ ਵਿੱਚ ਸਿੱਖਾਂ ਦੇ ਨਾਲ ਟਿਕੇ ਹੋਏ ਸਨ। ਮੁਗਲ ਫੌਜਾਂ ਅਤੇ ਹਿਲੇ ਰਾਜਿਆਂ ਨੇ ਗੁਰੂ ਸਾਹਿਬ ਦਾ ਘੇਰਾਓ ਕਰ ਲਿਆ, ਮਤਲਬ ਉਹਨਾਂ ਨੂੰ ਘੇਰ ਲਿਆ। ਕਈ ਮਹੀਨੇ ਤੱਕ ਯੁੱਧ ਚੱਲਦਾ ਰਿਹਾ। ਅਖੀਰ ਔਰੰਗਜ਼ੇਬ ਨੇ ਆਪਣੇ ਦੂਤਾਂ ਰਾਹੀਂ ਗੁਰੂ ਸਾਹਿਬ ਨੂੰ ਸੁਨੇਹਾ ਭੇਜਿਆ ਕਿ ਜੇ ਤੁਸੀਂ ਅਨੰਦਪੁਰ ਸਾਹਿਬ ਛੱਡ ਦਿਓ ਤਾਂ ਤੁਹਾਨੂੰ ਸੁਰੱਖਿਅਤ ਰਾਹ ਦਿੱਤਾ ਜਾਵੇਗਾ। ਗੁਰੂ ਸਾਹਿਬ ਨੂੰ ਪਤਾ ਸੀ ਕਿ ਮੁਗਲਾਂ 'ਤੇ ਭਰੋਸਾ ਕਰਨਾ ਠੀਕ ਨਹੀਂ, ਪਰ ਸਿੱਖਾਂ ਦੀ ਸਲਾਹ ਅਨੁਸਾਰ ਗੁਰੂ ਜੀ ਨੇ ਕਿਲ੍ਹਾ ਖਾਲੀ ਕਰਨ ਦਾ ਫੈਸਲਾ ਕੀਤਾ। ਪਰ ਜਿਵੇਂ ਹੀ ਗੁਰੂ ਸਾਹਿਬ ਅਤੇ ਸਿੱਖਾਂ ਨੇ ਅਨੰਦਪੁਰ ਛੱਡਿਆ, ਔਰੰਗਜ਼ੇਬ ਨੇ ਆਪਣੀ ਕਸਮ ਤੋੜ ਦਿੱਤੀ। ਪਿੱਛੋਂ ਮੁਗਲ ਫੌਜਾਂ ਨੇ ਹਮਲਾ ਕਰ ਦਿੱਤਾ। ਇਸ ਧੋਖੇ ਵਿੱਚ ਗੁਰੂ ਸਾਹਿਬ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਫਤਿਹ ਸਿੰਘ ਜੀ ਸ਼ਹੀਦ ਹੋ ਗਏ। ਦੋ ਵੱਡੇ ਸਾਹਿਬਜ਼ਾਦੇ ਅਜੀਤ ਸਿੰਘ ਜੀ ਅਤੇ ਜ਼ੋਰਾਵਰ ਸਿੰਘ ਜੀ ਚਮਕੌਰ ਦੇ ਮੈਦਾਨ ਵਿੱਚ ਸ਼ਹੀਦ ਹੋ ਗਏ। ਅਨੇਕਾਂ ਸਿੱਖਾਂ ਨੇ ਆਪਣਾ ਸਿਰ ਵਾਰ ਦਿੱਤਾ। ਇਹ ਸਭ ਕੁਝ ਦੇਖ ਕੇ ਵੀ ਗੁਰੂ ਸਾਹਿਬ ਦਾ ਮਨੋਬਲ ਨਹੀਂ ਡਿੱਗਿਆ। ਗੁਰੂ ਜੀ ਨੇ ਔਰੰਗਜ਼ੇਬ ਨੂੰ ਫਾਰਸੀ ਭਾਸ਼ਾ ਭਾਸ਼ਾ ਵਿੱਚ ਇੱਕ ਸੌ ਗਿਆਰਾਂ ਸ਼ੇਰਾਂ ਦਾ ਪੱਤਰ ਲਿਖਿਆ, ਜਿਸ ਨੂੰ Zafarnama ਕਿਹਾ ਜਾਂਦਾ ਸੀ। ਜ਼ਫਰਨਾਮੇ ਦਾ ਸੁਨੇਹਾ ਕੀ ਸੀ ਤੇ ਇਹ ਕਿਉਂ ਲਿਖਿਆ ਸੀਗਾ? ਗੁਰੂ ਸਾਹਿਬ ਨੇ ਔਰੰਗਜ਼ੇਬ ਨੂੰ ਲਿਖਿਆ ਸੀ ਕਿ ਤੂੰ ਧੋਖਾ ਕੀਤਾ ਏ, ਆਪਣੀ ਕਸਮ ਤੋੜੀ ਆ, ਇਸ ਲਈ ਰੱਬ ਦੇ ਦਰ 'ਤੇ ਤੈਨੂੰ ਕਦੇ ਰਹਿਮ ਨਹੀਂ ਮਿਲੇਗਾ। ਜ਼ੁਲਮ ਅਤੇ ਝੂਠ ਨਾਲ ਹਾਸਲ ਕੀਤੀ ਹੋਈ ਜਿੱਤ ਅਸਲ ਜਿੱਤ ਨਹੀਂ ਹੁੰਦੀ। ਸੱਚ ਦੀ ਹਮੇਸ਼ਾ ਫਤਿਹ ਹੁੰਦੀ ਹੈ। ਜਦੋਂ ਸਾਰੇ ਹਥਕੰਡੇ ਅਜ਼ਮਾਏ ਜਾਣ ਤੇ ਕੋਈ ਕਾਰਗਰ ਨਾ ਹੋਵੇ, ਤਦੋਂ ਤਲਵਾਰ ਚੁੱਕਣਾ ਹੀ ਸੰਭਵ ਹੁੰਦਾ ਹੈ। ਅੰਤ ਕੀ ਹੋਇਆ ਸੀਗਾ? Zafarnama ਸਿਰਫ ਇੱਕ ਔਰੰਗਜ਼ੇਬ ਨੂੰ ਲਿਖਿਆ ਪੱਤਰ ਹੀ ਨਹੀਂ ਸੀ, ਇਹ ਸਾਰੀ ਦੁਨੀਆ ਲਈ ਇੱਕ ਸੁਨੇਹਾ ਬਣ ਗਿਆ ਸੀ ਕਿ ਧਰਮ ਅਤੇ ਸੱਚ ਲਈ ਖੜ੍ਹਨਾ ਸਭ ਤੋਂ ਵੱਡੀ ਜਿੱਤ ਹੈ। ਜ਼ੁਲਮ, ਧੋਖਾ ਅਤੇ ਝੂਠ ਹਮੇਸ਼ਾ ਹਾਰਦੇ ਨੇ। ਇਸ ਤਰ੍ਹਾਂ Zafarnama Sikh Itihas ਦਾ ਇੱਕ ਅਜਿਹਾ ਅਧਿਆਇ ਹੈ ਜੋ ਸਾਨੂੰ ਹਿੰਮਤ, ਧਰਮ ਅਤੇ ਸੱਚ ਦੇ ਰਾਹ 'ਤੇ ਟਿਕੇ ਰਹਿਣ ਦੀ ਪ੍ਰੇਰਨਾ ਦਿੰਦਾ ਹੈ। ਇਹ Guru Gobind Singh Ji ਨੇ ਲਿਖਿਆ ਸੀਗਾ। Guru Gobind Singh Ji ਨੇ ਔਰੰਗਜ਼ੇਬ ਨੂੰ ਲਿਖਿਆ ਸੀਗਾ ਜਦੋਂ ਉਹਦੇ ਕੀਤੇ ਜ਼ੁਲਮਾਂ ਦਾ ਹੱਦ ਵੱਧ ਗਈ ਸੀਗੀ। ਉਹਦੇ ਜ਼ੁਲਮਾਂ ਨੂੰ ਰੋਕਣ ਲਈ ਇਹ ਪੱਤਰ ਲਿਖਿਆ ਸੀਗਾ।